ਆ ਲੈ ਪਾਣੀ ਪੀ ਲੋ। ਐਵੇਂ ਠਾਹ ਨੀਵੀਂ ਪਾਈ, ਕਾਹਦੀ ਟੈਨਸ਼ਨ ਲੈਣ ਡਏ ਹੋ?
ਮੈਂ ਨਹੀਂ ਪੀਣਾ, ਮੇਰਾ ਨਹੀਂ ਜੀ ਕਰਨ ਡਿਆ। ਮੇਰਾ ਤਾਂ ਉਸ ਬੰਨੇ ਜਾਣ ਨੂੰ ਜੀ ਨਹੀਂ ਕਰਨ ਡਿਆ, ਹੌਲ ਪੈਣ ਡਿਆ ਮੈਨੂੰ। ਕਿੱਦਾਂ ਉਹਨੂੰ ਪੁੱਤਾਂ ਵਾਂਗੂ ਰੱਖਿਆ ਸੀ।
ਤੇ ਕੋਈ ਗੱਲ ਨਹੀਂ, ਹੌਸਲਾ ਰੱਖੀਦਾ ਹੁੰਦਾ ਵਾ। ਪੁੱਤਾਂ ਵਾਂਗੂ ਰੱਖਿਆ ਸੀ ਨਾ, ਤੇ ਲੈ ਆਵਾਂਗੇ। ਐਡੀ ਵੀ ਕਾਹਦੀ ਤੁਸੀਂ ਦਿਲ ਛੱਡੀ ਜਾਂਦੇ ਜੇ। ਫੜੋ ਪਾਣੀ ਪੀਓ।
ਨਹੀਂ, ਮੈਂ ਪਾਣੀ ਨਹੀਂ ਗਾ ਪੀਣਾ, ਰਹਿਣ ਦੇ ਤੂੰ ਪਾਣੀ।
ਆਹੇ।
ਲੈ ਕਾਹਦੇ ਨਾਲ ਆਉਣਾ? ਕੀ ਹੈ ਤੇਰੇ ਕੋਲ ਜਿਹਦੇ ਨਾਲ ਲੈ ਆਉਣਾ ਤੂੰ ਹੁਣ?
ਤੇ ਸਰਪੰਚ ਨੂੰ ਆਖਿਆ ਸੀ, ਉਹ ਕੋਈ ਸਾਡੀ ਆਖੀ ਮੰਨੂਗਾ ਨਾ।
ਉਹ ਸਰਪੰਚ ਨੇ ਕੋਲੋਂ ਪੈਸੇ ਦੇਣੇ ਆ? ਪੈਸੇ ਤੇ ਆਪ ਇਕੱਠੇ ਕਰਨੇ ਪੈਣੇ ਆ। ਕਿਹੋ ਜਿਹੀਆਂ ਗੱਲਾਂ ਕਰਨ ਡਈ ਆ।
ਡੈਡੀ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ? ਹੋ ਜੂ ਮਸਲਾ ਹੱਲ। ਮੈਂ ਭੱਜਾ ਫਿਰਨ ਡਿਆ ਨਾ ਪੈਸੇ ਬੱਲੇ। ਮੈਂ ਸਰਪੰਚ ਵੱਲੋਂ ਹੋ ਕੇ ਆਇਆ ਵਾਂ। ਉਹ ਆਂਦਾ ਮੈਂ ਤੁਹਾਡੇ ਨਾਲ ਚੱਲੂੰਗਾ ਤੇ ਮੈਂ ਕੋਈ ਨਹੀਂ ਬੈਂਕ ਵਾਲਿਆਂ ਨੂੰ ਕਹਿ ਕੇ ਨਾ ਤੁਹਾਡਾ ਮਸਲਾ ਹੱਲ ਕਰਾਊਂਗਾ, ਟਰੈਕਟਰ ਵਾਪਸ ਲਿਆਵਾਂਗੇ ਤੁਹਾਡਾ।
ਪੁੱਤ, ਸਰਪੰਚ ਨਾਲ ਚੱਲ ਜੂਗਾ, ਪੈਸੇ ਹੋਣਗੇ ਤੇ ਸਰਪੰਚ ਨੂੰ ਖੜਾਂਗੇ। ਸਰਪੰਚ ਨੇ ਇੱਥੇ ਆਪਣੇ ਕੋਲੋਂ ਜੇਬ ਚੋਂ ਕੱਢ ਕੇ ਦੇਣੇ ਆ? ਕਿੱਦਾਂ ਦੀਆਂ ਗੱਲਾਂ ਕਰਨ ਡਏ ਆ?
ਡੈਡੀ, ਠੀਕ ਆ, ਮੈਂ ਮੰਨਦਾ ਸਰਪੰਚ ਨੇ ਨਹੀਂ ਦੇਣੇ, ਬੰਦਾ ਨਾਲ ਚੱਲ ਜੇ ਨਾ, ਇੰਨਾ ਬੜਾ ਭਰਮ ਪਾ ਹੁੰਦਾ ਬੰਦੇ ਸਿਆਣੇ ਦਾ, ਉਹ ਜ਼ਿੰਮੇਵਾਰੀ ਚੁੱਕ ਲੈਂਦਾ ਬੰਦਾ। ਮੈਂ ਆਖੇ ਇੱਕ ਦੋ ਬੰਦਿਆਂ ਨੂੰ, ਪੈਸੇ ਹੋ ਜਾਣੇ ਆ, ਆਪਾਂ ਆੜ੍ਹਤੀ ਥੋੜੇ ਵੇਲੇ ਹੋਰ ਫੜ ਲਾਂਗੇ, ਤਰਲਾ ਮਿੰਨਤਾਂ ਕਰ ਲਾਂਗੇ, ਹੋਰ ਕੀ ਕਰਨਾ ਆਪਾਂ।
ਤੇ ਚੱਲ ਪੁੱਤ, ਜੇ ਨਹੀਂ ਵੀ ਤੇ ਕੋਈ ਗੱਲ ਨਹੀਂ, ਹੀਰੇ ਨੂੰ ਕਹਿੰਨੇ ਆ। ਅਵਲ ਤੇ ਹੀਰੇ ਨੇ ਆ ਹੀ ਜਾਣਾ ਦਿਹਾੜੀ ਡੰਗ ਚ।
ਆਹੋ।
ਤੇ ਐਡਾ ਵੀ ਨਾ ਤੇ ਇੰਨੇ ਦਿਨਾਂ ਨਾ ਸਰਪੰਚ ਆਖੂਗਾ ਹੀ ਵੀ ਦਿਹਾੜੀ ਡੰਗ ਦਾ ਹੌਸਲਾ ਕਰੋ ਤੇ ਦੇ ਦਾਂਗੇ ਪੈਸੇ। ਤੇ ਇੰਨਾ ਦਿਲ ਨਹੀਂ ਛੱਡੀਦਾ, ਅੱਗੇ ਉਹਦੇ ਪੰਮੋ ਤੇ ਇੰਨੇ ਪੈਸੇ ਲੱਗੇ ਆ।
ਜੇ ਹੁਣ ਤੁਸੀਂ ਬਿਮਾਰ ਪੈ ਗਏ, ਜੇ ਤੁਸੀਂ ਬਿਮਾਰ ਪੈ ਗਏ ਤੇ ਫਿਰ ਤੁਹਾਨੂੰ ਸਾਂਭਾਂ ਕੀ ਕਰਾਂਗੇ? ਤੁਸੀਂ ਅੱਗੇ ਬਿਮਾਰ ਠੀਕ ਨਹੀਂ, ਤੁਹਾਡਾ ਤੇ ਬੀਪੀ ਝੱਟ ਵੱਧ ਜਾਂਦਾ ਵਾ।
ਬੈਂਕ ਵਾਲਿਆਂ ਟਰੈਕਟਰ ਜ਼ਬਰਦਸਤੀ ਖੜਿਆ ਵਾ, ਉਹਨਾਂ ਗਾਂਹ ਦੇ ਦੇਣਾ ਵਾ, ਉਹਨਾਂ ਨਹੀਂ ਗਾ ਰੱਖਣਾ ਟਰੈਕਟਰ ਨੂੰ। ਉਹਨਾਂ ਨੇ ਕੀ ਕਰਨਾ ਹੁੰਦਾ, ਉਹਨਾਂ ਨੂੰ ਪੈਸੇ ਚਾਹੀਦੇ ਹੁੰਦੇ ਆ।
ਤੇ ਕੋਈ ਗੱਲ ਨਹੀਂ, ਐਡੇ ਵੀ ਨਹੀਂ ਗੇ ਉਹ ਕਾਹਲੇ। ਉਹਨਾਂ ਨੇ ਜਦੋਂ ਆਖਿਆ ਸੀ ਵੀ ਕੋਈ ਅਸੀਂ ਪੈਸੇ ਦੇਵਾਂਗੇ ਤੇ ਆਪਣੀ ਚੀਜ਼ ਲੈ ਆਵਾਂਗੇ, ਤੇ ਉਹ ਕਿੱਦਾਂ ਦੇ ਦੇਣਗੇ? ਜਿੰਨੇ ਦਿਨਾਂ ਦਾ ਅਸੀਂ ਕਰਾਰ ਕੀਤਾ, ਓਨੇ ਦਿਨ ਤੇ ਉਡੀਕਣਗੇ ਹੀ ਨਾ।
ਨਾਲੇ ਡੈਡੀ, ਟਰੈਕਟਰ ਉਹਦਾ ਹੀ ਵੇਚਦੇ, ਉਹਨੂੰ ਪਤਾ ਹੁੰਦਾ ਵੀ ਇਹਨਾਂ ਮਗਰ ਨਹੀਂ ਆਉਣਾ। ਉਹਨਾਂ ਨੂੰ ਪਤਾ ਵੀ ਜਦੋਂ ਅਸੀਂ ਟਰੈਕਟਰ ਖੜਿਆ, ਤਰਲੇ ਬੜੇ ਜੱਟ ਕੱਢਦੇ ਸੀ, ਤਾਂ ਅਸੀਂ ਟਰੈਕਟਰ ਲੈ ਆਉਣਾ ਵਾ। ਸਾਡਾ ਟਰੈਕਟਰ ਉਹਨਾਂ ਨਹੀਂ ਵੇਚਣਾ, ਤੁਸੀਂ ਮੇਰੇ ਤੇ ਯਕੀਨ ਕਰੋ, ਟਰੈਕਟਰ ਸਾਡਾ ਆਊਗਾ ਘਰ। ਤੁਸੀਂ ਟੈਨਸ਼ਨ ਲਓ ਕਿਸੇ ਗੱਲ ਦੀ, ਠੀਕ ਆ ਨਾ?
ਉਹ ਗੁਰਨਾਮ, ਐਵੇਂ ਮੈਨੂੰ ਝੂਠੀਆਂ ਤਸੱਲੀਆਂ ਨਾ ਦੇ। ਬੈਂਕ ਵਾਲਿਆਂ ਨੇ ਇੱਥੋਂ ਜਬਰਨ ਖੜਿਆ ਉਹ ਟਰੈਕਟਰ। ਪਹਿਲੋਂ ਵੀ ਉਹਨਾਂ ਆਖਿਆ ਸੀ ਤੇ ਅਸੀਂ ਉੱਥੇ ਪਹੁੰਚੇ ਨਹੀਂ ਗੇ। ਹਾਰ ਕੇ ਉਹਨਾਂ ਨੇ ਖੜਿਆ। ਉਹਨਾਂ ਹੁਣ ਟਰੈਕਟਰ ਨਿਲਾਮ ਕਰ ਦੇਣਾ ਵਾ। ਟਰੈਕਟਰ ਨਹੀਂ ਗਾ ਤੁਹਾਨੂੰ ਮਿਲਣਾ ਤੇ ਨਾ ਤੁਸੀਂ ਟਰੈਕਟਰ ਦੇ ਸੁਪਨੇ ਲਿਓ ਹੀ।
ਡੈਡੀ, ਮੰਨਦਾ ਮੈਂ ਬੈਂਕ ਵਾਲੇ ਪਹਿਲਾਂ ਆਏ ਸੀ, ਉਦੋਂ ਮੈਂ ਹਸਪੀਟਲ ਸੀ, ਉੱਥੇ ਮੈਂ ਫਸਿਆ ਸੀ। ਨਾਲੇ ਤੁਸੀਂ ਮੇਰੇ ਕੰਨਾਂ ਤੋਂ ਕੱਢਦੇ ਵੀ ਬੈਂਕ ਵਾਲੇ ਆਏ ਆ ਤੇ ਆਹ ਗੱਲ ਵਾ।
ਉਹ ਤੂੰ ਮੰਨਦੇ ਆ ਵੀ ਉੱਥੇ ਹੁਣ ਜਿੱਥੇ ਬੈਠਾ ਸੀ, ਉੱਥੇ ਤੇਰੇ ਕੋਲ ਨੋਟ ਸੀ। ਇੱਥੋਂ ਤਰਲੇ ਲੈ ਲੈ ਕੇ ਤੇ ਪੈਸੇ ਮਗਰ ਘੱਲਦੇ ਰਹੇ ਤੇ ਤੂੰ ਆਹਨਾ ਮੈਂ ਉੱਥੋਂ ਇੰਤਜ਼ਾਮ ਕਰ ਲੈਣਾ। ਉੱਥੋਂ ਕਿਹੜਾ ਇੰਤਜ਼ਾਮ ਹੀ ਕਰ ਲੈਣਾ ਤੂੰ?
ਉਹ ਤਾਂ ਅਸੀਂ ਕਈਆਂ ਭੈਣ ਭਰਾਵਾਂ ਨੂੰ ਪੁੱਛ ਪੁੱਛ ਕੇ, ਕਦੀ ਕਿਸੇ ਕੋ ਤਰਲੇ ਲੈ, ਕਦੀ ਆੜ੍ਹਤੀਏ ਕੋ ਲਿਆ, ਅਸੀਂ ਖਰੇ ਕਿੱਦਾਂ ਪਹੁੰਚਾਉਂਦੇ ਰਹੇ। ਤੇ ਜੇ ਹੁੰਦੇ ਸਾਡੇ ਕੋ ਤੇ ਅਸੀਂ ਉਹਦੇ ਗਾੜੀ ਇੰਨੀਆਂ ਮਿੰਨਤ ਤਰਲੇ ਕੀਤੇ ਤੇ ਅਸੀਂ ਨਾ ਉਹਨੂੰ ਥੋੜ੍ਹਾ ਬਹੁਤ ਦਿੰਦੇ ਤੇ ਅਸੀਂ ਆਪਣਾ ਟਰੈਕਟਰ ਰੱਖ ਲੈਂਦੇ। ਸਾਨੂੰ ਪਤਾ ਵਾ, ਸਿਆਣੇ ਐਵੇਂ ਤੇ ਨਹੀਂ ਆਖਿਆ, ਡੁੱਬੀ ਕਿਉਂ ਜੇ ਸਾਹ ਨਹੀਂ ਆਉਂਦਾ ਤੇ।
ਮੰਮੀ, ਉਹ ਤੁਹਾਡੀ ਗੱਲ ਠੀਕ ਆ, ਹੁਣ ਕਦੇ ਕਦੇ ਇੰਤਜ਼ਾਮ ਤਾਂ ਕਰਨਾ ਪੈਣਾ। ਹੁਣ ਅਸੀਂ ਵਾਹੀ ਟਰੈਕਟਰ ਦੀ ਸਾਡੀ ਸਾਰੀ, ਅਸੀਂ ਕੀ ਕਰਾਂਗੇ? ਨਾਲੇ ਬਦਨਾਮੀ ਭਲਾ ਕਿੰਨੀ ਹੋਣੀ ਪਿੰਡ 'ਚ, ਲੋਕਾਂ ਨੇ ਆਖਣਾ ਟਰੈਕਟਰ ਲੈ ਗਏ ਆ।
ਨਹੀਂ ਨਹੀਂ, ਉਹ ਤੇ ਕੋਈ ਕਰਦੇ ਆ ਚਾਰਾ, ਇਹੋ ਜਿਹੀ ਗੱਲ ਥੋੜੀ ਆ ਵੀ ਅਸੀਂ ਟਰੈਕਟਰ ਜਾਣ ਦੇਣਾ ਵਾ। ਐਡੇ ਵੀ ਨਹੀਂ ਅਸੀਂ ਗਏ ਗਏ ਕਰਕੇ, ਸਾਡੇ ਭੈਣ ਭਰਾ ਜਿਹੜੇ ਆ, ਐਡਾ ਨਹੀਂ ਵੀ ਸਾਨੂੰ, ਅਸੀਂ ਤੇ ਕਿਸੇ ਕੋ ਅਜੇ ਨਾਂ ਨਹੀਂ ਲਿਆ ਕਿਸੇ ਕੋ, ਅਸੀਂ ਕੁੜੀ ਤੱਕ ਨਹੀਂ ਗਾ ਅਜੇ ਪਤਾ। ਜੇ ਉਹਨੂੰ ਪਤਾ ਲੱਗ ਗਿਆ ਤੇ ਉਹਨੇ ਨਹੀਂ ਗਾ ਛੱਡਣਾ, ਉਹਨੇ ਹੀ ਆਖਣਾ ਵੀ ਪੈਸੇ ਤੁਸੀਂ ਦੱਸਦੇ ਹਾਂ, ਜੇ ਮੈਂ ਉੱਥੇ ਪਹੁੰਚਾਉਂਦੀ ਨਹੀਂ ਤੇ ਮੈਂ ਇੱਥੇ ਨਾ ਪਹੁੰਚਾਉਂਦੀ।
ਉਹ ਨਹੀਂ ਮੰਮੀ, ਭੈਣ ਕੋ ਨਾ ਬਾਰ-ਬਾਰ ਮੰਗਿਆ ਸ਼ਰਮ ਜੀ ਆਉਂਦੀ, ਆਖਣਾ ਕੁੜੀ ਕੋ ਪੈਸੇ ਮੰਗੀ ਜਾਂਦੇ ਆ। ਹੋਰ ਕੇ ਭੈਣ ਭਰਾ ਪੁੱਛ ਲੈਨੇ ਆ ਤੇ ਕੋਈ ਨੀ, ਟਰੈਕਟਰ ਆਪਾਂ ਲੈ ਆਉਂਦੇ ਆ, ਤੁਸੀਂ ਫਿਕਰ ਨਾ ਬਹੁਤਾ ਕਰੋ।
ਮੈਨੂੰ ਨਹੀਂ ਪਤਾ, ਮੈਨੂੰ ਜਿੱਥੋਂ ਮਰਜ਼ੀ ਪੈਸੇ ਪੈਦਾ ਕਰੋ, ਮੇਰਾ ਟਰੈਕਟਰ ਮੇਰੇ ਘਰ ਚਾਹੀਦਾ ਬਸ।
ਚੱਲ ਠੀਕ ਆ ਡੈਡੀ, ਮੈਂ ਲੈ ਆਊਂ ਟਰੈਕਟਰ, ਬਸ ਨਾ ਤੁਸੀਂ ਬਹੁਤੀ ਟੈਨਸ਼ਨ ਲਿਆ ਕਰੋ, ਠੀਕ ਆ ਨਾ? ਵੀ ਆਪਣਾ ਖਿਆਲ ਰੱਖੋ ਸਿਹਤ ਦਾ, ਮੈਂ ਟਰੈਕਟਰ ਲੈ ਆਉਂਗਾ।
ਐਵੇਂ ਨਾ ਤੁਸੀਂ ਏਦਾਂ ਕਰੋ, ਵੇਖੋ ਮੁੰਡਾ ਤੁਹਾਨੂੰ ਕਿੰਨਾ ਹੌਸਲਾ ਦੇਣ ਡਿਆ ਤੇ ਕੋਈ ਗੱਲ ਨਹੀਂ, ਕਰਦਾ ਵਾ ਕੋਈ ਬੰਦੋਬਸਤ ਤੇ ਲੈ ਆਵਾਂਗੇ। ਜੇ ਬਿਲਕੁਲ ਤੁਸੀਂ ਦਿਲ ਛੱਡੀ ਗਏ, ਜੇ ਤੁਹਾਨੂੰ ਵੀ ਕੋਈ ਢਿੱਲ ਮੱਠ ਹੋ ਗਈ ਤੇ ਫੇਰ ਅਸੀਂ ਪੈਸੇ ਕਿੱਥੋਂ ਲਾਉਣੇ? ਉਹ ਅਸੀਂ ਟਰੈਕਟਰ ਦੇ ਦਿੰਨੇ ਆ ਤੇ ਲੈ ਆਉਂਦੇ ਆ।
ਮੈਂ ਤੇ ਜਿੱਦਣ ਦਾ ਟਰੈਕਟਰ ਲੈ ਗਏ ਆ, ਮੈਂ ਬਾਹਰ ਨਹੀਂ ਨਿਕਲ ਡਿਆ। ਲੋਕਾਂ ਆਖਣਾ ਚੰਗਾ ਭਲਾ ਸਰਦਾਰ ਦੇ ਟਰੈਕਟਰ ਇਹਦਾ ਬੈਂਕ ਵਾਲੇ ਲੈ ਗਏ ਆ, ਗੱਲਾਂ ਕਰਦਾ ਫਿਰਦਾ ਵੱਡੀਆਂ।
ਕਿਸੇ ਨੂੰ ਕੀ ਪਤਾ ਵਾ ਵੀ ਕਿਸੇ ਵਾਂਢੇ ਭੈਣ ਭਰਾ ਨੇ ਖੜਿਆ ਵਾ ਕਿ ਬੈਂਕ ਵਾਲਿਆਂ ਖੜਿਆ। ਅਸੀਂ ਥੋੜਾ ਲੋਕਾਂ ਨੂੰ ਦੱਸਿਆ ਵਾ ਜਾਂ ਇੱਥੋਂ ਜਾਂਦਾ ਕਿਸੇ ਨੇ ਵੇਖਿਆ ਵਾ। ਇਹ ਤੇ ਹੁਣ ਅਸੀਂ ਗੱਲ ਚੁੱਕਾਂਗੇ, ਚਾਹੇ ਦੱਸਾਂਗੇ ਤੇ ਫੇਰ ਹੀ ਪਤਾ ਲੱਗਣਾ। ਅਸੀਂ ਕਿਸੇ ਭੈਣ ਭਰਾ ਨੂੰ ਨਹੀਂ ਦੱਸਣਾ।
ਐਵੇਂ ਨਾ ਮੈਨੂੰ ਝੂਠੇ ਦਿਲਾਸੇ ਦੇਈ ਜਾ। ਅਜੇ ਹੁਣ ਸਰਪੰਚ ਵੱਲੋਂ ਆਇਆ, ਤੂੰ ਨਹੀਂ ਕਿਸੇ ਨੂੰ ਪਤਾ ਹੀ ਨਹੀਂਗਾ। ਪਤਾ ਕਿਉਂ ਨਹੀਂਗਾ?
ਤੇ ਸਰਪੰਚ ਨੇ ਕਿਹੜਾ ਲੋਕਾਂ ਢੋਲ ਵਜਾਉਣਾ ਵਾ? ਸਰਪੰਚ ਸਾਰਿਆਂ ਦੀ ਗੱਲ ਜਿਹੜੀ ਹੁੰਦੀ ਆ ਨਾ, ਢੱਕਦੇ ਹੀ ਐਂ ਕਰਕੇ, ਨੰਗੀ ਨਹੀਂ ਕਰਦੇ ਵੀ ਆਹ ਕੰਮ ਹੋਇਆ ਅਗਲੇ ਦੇ ਨਾਲ। ਉਹਨੇ ਜਿੱਦਾਂ ਇਹ ਹੌਲੀ ਨਾਲ ਆਖ ਆਇਆ ਵਾ ਤੇ ਉਦਾਂ ਉਹਨੇ ਨਾਲ ਚੱਲ ਜਾਣਾ।
ਟਰੈਕਟਰ ਅਗਲੇ ਚਲਾ ਕੇ ਖੜਿਆ, ਜੇਬ 'ਚ ਪਾ ਕੇ ਨਹੀਂਗਾ ਖੜਿਆ, ਤੇ ਤੂੰ ਨਾ ਐਵੇਂ ਝੂਠੀਆਂ ਜਿਹੀਆਂ ਗੱਲਾਂ ਕਰੀ ਜਾ ਮੇਰੇ ਗਾੜੀ।
ਗੁਰਨਾਮ, ਇਹਨੇ ਨਹੀਂ ਮੰਨਣਾ, ਜੋ ਮਰਜ਼ੀ ਆਖੀ ਜਾਓ। ਇਹ ਨਾ ਆਪਣੀ ਉਹ ਗੱਲ ਵੀ ਉੱਥੇ ਹੀ ਸੂਈ ਰੱਖਣੀ ਆ।
ਇਹ ਮੈਂ ਤਾਂ ਬਥੇਰਾ ਸਮਝਾਉਣ ਡਿਆ ਵੀ ਤੁਸੀਂ ਫਿਕਰ ਨਾ ਕਰੋ, ਟਰੈਕਟਰ ਆਪਾਂ ਲੈ ਆਉਣਾ, ਕੋਈ ਨਾ ਕੋਈ ਇੰਤਜ਼ਾਮ ਮੈਂ ਕਰਦਾ ਵਾਂ। ਕਿਸੇ ਪਾਸੇ ਮੁੰਡੇ ਇੱਕ ਦੋ ਸੱਜਣ ਮਿੱਤਰ ਹੈਗੇ, ਮੈਂ ਉਹਨਾਂ ਨੂੰ ਪੈਸੇ ਪੁੱਛਦਾ ਵਾਂ ਤੇ ਤਾਰ ਆਉਣੇ ਬਾਬਾ ਜਾ ਕੇ। ਤੁਸੀਂ ਨਾ ਐਵੇਂ ਟੈਨਸ਼ਨ ਲਈ ਜਾਓ ਕਿਸੇ ਗੱਲ ਦੀ।
ਗਰਮੀ ਵੀ ਬੜੀ ਸੀ, ਮੈਂ ਤੇ ਬੇਦਲੀ ਹੋ ਗਈ ਆ। ਆਹ ਕੋਰਟ ਕਚਹਿਰੀਆਂ ਦੇ ਚੱਕਰਾਂ ਵਿੱਚ ਨਾ ਬੰਦਾ ਸ਼ਦਾਈ ਹੋ ਜਾਂਦਾ ਵਾ। ਮੈਂ ਤੇ ਚਾਚੇ ਦੇ ਮੁੰਡੇ ਨਾਲ ਬਹਿ ਕੇ ਆ ਗਈ ਆ। ਹੁਣ ਮੰਮੀ ਵਿਚਾਰੀ ਪਤਾ ਨਹੀਂ ਕਿੱਥੇ ਖੱਜਲ ਹੁੰਦੀ ਆਊਗੀ।
ਦੀਦੀ, ਕਰ ਆਏ ਫਿਰ ਕੇਸ?
ਆਹੋ, ਕਰ ਆਏ ਆ।
ਓਦਾਂ ਮੈਂ ਤੁਹਾਨੂੰ ਇੰਨਾ ਸਮਝਾਇਆ, ਤੁਹਾਡੇ ਖਾਨੇ ਗੱਲ ਨਹੀਂ ਪਈ। ਮੈਂ ਬੜਾ ਮੱਥਾ ਮਾਰਿਆ ਵੀ ਚੱਲ ਸਮਝ ਜਾਣਗੇ, ਪਰ ਜੋ ਤੁਹਾਨੂੰ ਮੰਮੀ ਨੇ ਕਹਿਣਾ ਤੁਸੀਂ ਉਹੀ ਕੀਤਾ ਵਾ। ਨਹੀਂ ਨਾ ਟਲੀਆਂ ਫਿਰ, ਪੈ ਗਈ ਕਾਲਜੇ ਠੰਡ ਹੁਣ?
ਤੈਨੂੰ ਕੀ ਪਰੇਸ਼ਾਨੀ ਆ? ਜੋ ਸਾਨੂੰ ਮਾਵਾਂ ਧੀਆਂ ਨੂੰ ਚੰਗਾ ਲੱਗਾ ਨਾ, ਜੋ ਸਾਡੇ ਦਿਲ ਨੇ ਕਿਹਾ, ਦਿਮਾਗ ਨੇ ਕਿਹਾ, ਅਸੀਂ ਉਹ ਕਰ ਲਿਆ। ਤੇ ਤੂੰ ਕਿਉਂ ਐਵੇਂ, ਤੈਨੂੰ ਬਿਲਕੁਲ ਹੀ ਸਾੜਾ ਹੁੰਦਾ ਰਹਿੰਦਾ ਵਾ। ਤੂੰ ਨਾ ਤੀਜੇ ਕੁ ਦਿਨ ਉਹਨਾਂ ਨੂੰ ਫੋਨ ਲਾ ਲੈਨੀ ਸਹੁਰਿਆਂ ਮੇਰਿਆਂ ਨੂੰ, ਤੇ ਨਾ ਲਾਇਆ ਕਰ। ਜਿਹੜੇ ਢੋਲ ਵਾ ਨਾ, ਦੂਰੋਂ ਵੱਜਦੇ ਵੱਜਦੇ ਸੋਹਣੇ ਲੱਗਦੇ ਆ। ਤੇਰੇ ਇਰਾਦੇ ਉਹ ਬੜੇ ਮਿੱਠੇ ਆ ਵੀ ਤੇਰੇ ਨਾਲ ਹੱਸ ਹੱਸ ਕੇ ਗੱਲਾਂ ਕਰਦੇ ਆ ਤੇ ਉਹ ਬੜੇ ਚੰਗੇ, ਮੈਨੂੰ ਪਤਾ ਵਾ ਜਿੱਦਾਂ ਦੇ ਹੈਗੇ ਆ।
ਮੈਂ ਉੱਥੇ ਹੰਡੀ ਵਰਤੀ ਆ ਤੇ ਜਿਹੜਾ ਤੂੰ ਫੋਨ ਕਰਦੀ ਨਾ, ਤਾਂਹੀਓ ਮੈਨੂੰ ਬੁਰੀ ਲੱਗਦੀ ਆ, ਜ਼ਹਿਰ ਵਿਖਾਈ ਦਿੰਦੀ ਤੂੰ ਮੈਨੂੰ।
ਦੀਦੀ, ਮੈਂ ਤਾਂ ਤੁਹਾਡੇ ਫਾਇਦੇ ਦੀ ਗੱਲ ਕਰਦੀ ਆ, ਮੈਂ ਕੋਈ ਤੁਹਾਡੀ ਦੁਸ਼ਮਣ ਨਹੀਂ ਹੈਗੀ। ਮੈਂ ਇਹ ਕਹਿੰਨੀ ਸੀ ਕਿ ਤੁਹਾਡਾ ਉਹ ਘਰ ਆ ਤੇ ਤੁਸੀਂ ਉੱਥੇ ਹੀ ਵੱਸਦੇ ਚੰਗੇ ਲੱਗਦੇ ਆ।
ਨੂੰ ਮੈਂ ਨਾ ਕੱਲ ਵੀ ਕਿਹਾ ਸੀ ਵੀ ਤੂੰ ਮੇਰੇ ਫਾਇਦੇ ਨਾ ਹੀ ਸੋਚਿਆ ਕਰ। ਜੇ ਮੇਰੇ ਫਾਇਦੇ ਸੋਚਦੀ ਹੁੰਦੀ ਨਾ, ਮੇਰੇ ਸਹੁਰੇ ਨਾ ਉੱਪੜਦੀ ਤੂੰ। ਤੂੰ ਤੇ ਵਿੱਚੋਂ ਵਿੱਚ ਪਿੜੀਆਂ ਵੱਢਣ ਡਈ ਆ। ਤੇ ਓਦਾਂ ਮੈਂ ਲਾਇਆ ਹਿਸਾਬ ਤੇਰਾ, ਤੂੰ ਆ ਦੋ ਟਿੱਕੀਆਂ ਖਵਾਲਣ ਦੀ ਮਾਰੀ ਨਾ ਮੇਰੇ ਘਰੋਂ ਕੱਢਣ ਡਈ ਆ। ਤੇ ਮੇਰੇ ਪੇਕੇ ਓਨਾ ਚਿਰ ਹੀ ਆ ਜਿੰਨਾ ਚਿਰ ਮੇਰੀ ਮਾਂ ਜੀਂਦੀ ਆ। ਜਦੋਂ ਮੇਰੀ ਮਾਂ ਅੱਖਾਂ ਮੀਟ ਗਈ ਨਾ, ਤੂੰ ਤੇ ਮੈਨੂੰ ਧੱਕੇ ਮਾਰ ਮਾਰ ਘਰੋਂ ਕੱਢਣਾ ਵਾ, ਮੱਥੇ ਨੀ ਲਾਇਆ ਕਰਦਾ ਕਿਤੇ।
ਵੇਖ ਦੀਦੀ, ਐਵੇਂ ਮੰਨਣਾ ਪਰ ਮੈਂ ਤੇਰੇ ਫਾਇਦੇ ਦੀ ਗੱਲ ਕਰਦੀ ਆ। ਜੇ ਮੈਂ ਤੇਰੇ ਸਹੁਰੇ ਜਾਂਦੀ ਤੇ ਤੇਰੇ ਫਾਇਦੇ ਵਾਸਤੇ ਜਾਂਦੀ, ਮੈਂ ਤੇ ਕਿਤੇ ਉਹਨਾਂ ਕੋਲ ਹੱਥ ਜੋੜਦੀ, ਮਿੰਨਤਾਂ ਤਰਲੇ ਕਰਦੀ, ਕਿਸੇ ਤਰੀਕੇ ਤੇਰਾ ਘਰ ਵਸਦਾ ਰਹਿ ਜੇ, ਪਰ ਤੂੰ ਮੇਰੀ ਮੰਨੀ ਨਹੀਂ। ਵੇਖ ਦੀਦੀ, ਹੁਣ ਤੂੰ ਇੱਥੇ ਬੈਠੀ ਆ, ਜਿੰਨਾ ਚਿਰ ਮੰਮੀ ਆ, ਇਹ ਨਹੀਂ ਵੀ ਤੈਨੂੰ ਉਹੀ ਓਨਾ ਚਿਰ ਹੀ ਮਿਲਣਾ ਵਾ, ਮਗਰੋਂ ਵੀ ਤੈਨੂੰ ਮਿਲਣਾ ਵਰਤਣਾ ਵਾ। ਹੁਣ ਤੂੰ ਇਹੀ ਰੱਖੜੀ ਆਉਣ ਡਈ ਵੇਖ ਲਾ, ਜੇ ਤੂੰ ਆਪਣੇ ਸਹੁਰਿਆਂ ਤੋਂ ਰੱਖੜੀ ਲੈ ਕੇ ਆਉਂਦੀ ਤੇ ਮੈਂ ਤੇਰਾ ਕਿੰਨਾ ਚਾਅ ਕਰਨਾ ਸੀ, ਤੇ ਤੈਨੂੰ ਮੈਂ ਵੰਨ ਸਵੰਨਾ ਅੱਗੇ ਵੀ ਦਿੰਦੀ ਸੀ ਤੇ ਹੁਣ ਵੀ ਤੇ ਦੇਣਾ ਹੀ ਸੀ। ਵੇਖ ਦੀਦੀ, ਹੁਣ ਜੇ ਤੂੰ ਮੈਨੂੰ ਇੱਥੋਂ ਰੱਖੜੀ ਦੇਵੇ ਤੇ ਮੈਂ ਸਿੱਧੇ ਮੂੰਹ ਸਵੀਕਾਰ ਕਰਨੀ ਆ, ਤੇ ਨਾ ਉਹ ਗੱਲ ਬਣਨੀ ਆ ਜਿੱਦਾਂ ਤੂੰ ਆਪਣੇ ਸਹੁਰਿਆਂ ਤੋਂ ਰੱਖੜੀ ਲੈ ਕੇ ਆਉਣਾ ਸੀ, ਤੇ ਉਹ ਮੈਨੂੰ ਵੀ ਇੱਕ ਵੱਖਰਾ ਚਾਅ ਹੋਣਾ ਸੀ ਤੇ ਤੈਨੂੰ ਵੀ ਇੱਕ ਵੱਖਰਾ ਚਾਅ ਹੋਣਾ ਸੀ। ਵੇਖ, ਭੈਣ ਭਰਾ ਮਿਲਦੇ ਹੀ ਸੋਹਣੇ ਲੱਗਦੇ ਆ। ਹੁਣ ਜਿੱਦਾਂ ਤੂੰ ਇੱਥੇ ਪੱਕੀ ਬਹਿ ਗਈ ਤੇ ਇਹ ਸ਼ਰੀਕਾ ਬਣ ਜਾਣਾ ਨਾ, ਤੂੰ ਮੈਨੂੰ ਨਹੀਂ ਚੰਗੀ ਲੱਗਣਾ, ਮੈਂ ਤੈਨੂੰ ਨਹੀਂ ਚੰਗੀ ਲੱਗਣਾ। ਇਹ ਗੱਲਾਂ ਮੈਂ ਤੈਨੂੰ ਸਮਝਾਉਂਦੀ ਆ, ਪਤਾ ਨਹੀਂ ਤੇਰੇ ਦਿਮਾਗ 'ਚ ਕਿਉਂ ਨਹੀਂ ਪੈਂਦੀਆਂ।
ਨੀ ਭੈਣੇ, ਮੈਨੂੰ ਕੁਛ ਨਹੀਂ ਚਾਹੀਦਾ ਵੇ, ਮੈਨੂੰ ਤੇ ਆਪਣੇ ਭਰਾ ਦਾ ਪਿਆਰ ਚਾਹੀਦਾ ਵਾ। ਤੇ ਤੂੰ ਉਹਨੂੰ ਵੀ ਪੱਟੀਆਂ ਪੜਾਤੀਆਂ ਵੀ ਦੀਦੀ ਇੱਥੇ ਆ ਕੇ ਬਹਿ ਗਈ ਆ। ਮੈਂ ਰੱਖੜੀ ਤੇ ਤੁਹਾਡੇ ਕੋਲ ਕੁਛ ਨਹੀਂ ਮੰਗਦੀ, ਬਸ ਮੈਨੂੰ ਪਿਆਰ ਦੇ ਦਿਆ ਕਰੋ, ਏਦਾਂ ਮੈਨੂੰ ਵੱਢ ਖਾਣ ਨਾ ਪਿਆ ਕਰ।
ਦੀਦੀ, ਤੂੰ ਇਹ ਮਨ ਚੋਂ ਵਹਿਮ ਕੱਢ ਦੇ ਕਿ ਤੇਰੇ ਭਰਾ ਦਾ ਪਿਆਰ ਤੈਨੂੰ ਨਾ ਮਿਲੂਗਾ। ਸਾਰੀ ਜ਼ਿੰਦਗੀ ਤੈਨੂੰ ਪਿਆਰ ਕਰਾਂਗੇ ਜਿੱਦਾਂ ਪਹਿਲਾਂ ਕਰਦੇ ਸੀ। ਬਸ ਮੈਂ ਤੇ ਇਹ ਕਹਿੰਨੀ ਆ ਕਿ ਤੂੰ ਕਿਸੇ ਤਰੀਕੇ ਨਾਲ ਉੱਥੋਂ ਕੇਸ ਵਾਪਸ ਲੈ ਲੈ ਤੇ ਤੁਹਾਡਾ ਭੈਣ ਭਰਾਵਾਂ ਦਾ ਸਦਾ ਪਿਆਰ ਬਣਿਆ ਰਹੂਗਾ।
ਕੇਸ ਤੇ ਨਹੀਂ ਮੈਂ ਵਾਪਸ ਲੈਣਾ, ਨਾ ਤੇ ਮੈਂ ਉਹਨਾਂ ਦੇ ਅੱਗੇ ਕਦੀ ਝੁਕੀ ਸੀ ਤੇ ਨਾ ਮੈਂ ਝੁਕਣਾ ਹੀ ਆ। ਮੇਰੀ ਮਾਂ ਦਾ ਸਿਰ ਨੀਵਾਂ ਹੋ ਜਾਣਾ ਵਾ ਉੱਥੇ ਕਿਤੇ, ਇੱਜ਼ਤ ਨਹੀਂ ਰਹਿਣੀ ਮੇਰੀ ਮਾਂ ਦੀ। ਹੋਰ ਕੋਈ ਗੱਲ ਕਰਨੀ ਨਾ ਕਰ ਮੇਰੇ ਨਾਲ, ਨਹੀਂ ਤੇ ਜਾ ਇੱਥੋਂ ਉੱਠ ਕੇ। ਸੜੀ ਬਲੀ ਮੈਂ ਆਈ, ਕਿਤੇ ਪਾਣੀ ਦਾ ਘੁੱਟ ਨਹੀਂ ਪੁੱਛਿਆ ਤੂੰ ਮੈਨੂੰ।
ਦੀਦੀ, ਜੇ ਇੱਕ ਜਣਾ ਇੱਕ ਬੰਨੋਂ ਇੱਕ ਜਣਾ ਝੁਕ ਜੂਗਾ ਨਾ ਤੇ ਕਿਤੇ ਨਹੀਂ ਕੁਛ ਵਿਗੜ ਚੱਲਿਆ। ਜੇ ਝੁਕਿਆ ਘਰ ਵਸ ਜਾਣਾ ਤੇ ਹੋਰ ਕੀ ਚਾਹੀਦਾ ਵਾ?
ਤੇ ਫਿਰ ਉਹ ਹੀ ਚੁੱਕ ਜਾਂਦੇ, ਉਹ ਕਿਉਂ ਨਹੀਂ ਆਏ ਲੈਣ ਮੈਨੂੰ?
ਜਾਂ ਗੇਟ ਖੜਕਿਆ ਈ ਉਹ, ਵੇਖ ਕੇ ਤੇ ਫੇਰ ਨਹੀਂ ਬੈਂਕ ਵਾਲੇ ਆ ਗਏ।
ਉਹ ਨਹੀਂ ਡੈਡੀ, ਹੋਰ ਹੋ ਸਕਦਾ ਕੋਈ, ਉਹੀ ਵੇਹਨਾ ਮੈਂ। ਹਾਂ ਬਾਊ।
ਮੈਂ ਕੋਰਟ ਤੋਂ ਆਇਆ ਵਾਂ।
ਕੋਰਟ ਤੋਂ ਆਇਆ ਵਾਂ?
ਹਾਂਜੀ, ਸੰਮਣ ਆਏ ਤੁਹਾਡੇ।
ਸੰਮਣ? ਟਰੈਕਟਰ ਤੇ ਭਾਜੀ ਸਾਡੇ ਬੈਂਕ ਵਾਲੇ ਲੈ ਗਏ ਬਾਊ, ਉਹਨਾਂ ਕੇਸ ਕਰਤਾ ਸਾਡੇ ਤੇ?
ਨਹੀਂ ਨਹੀਂ, ਕਵਲਜੀਤ ਕੌਰ ਦੇ ਨਾਂ ਤੋਂ ਹੋਇਆ ਵਾ ਕੇਸ।
ਅੱਛਾ, ਲਿਆਓ ਖਾਓ।
ਠੀਕ ਆ ਜਾਓ, ਚਾਹ ਨਹੀਂ ਪੀਣੀ?
ਨਹੀਂ ਨਹੀਂ, ਬਸ।
ਚਲੋ ਠੀਕ ਹੈ।
ਕੌਣ ਵੇ ਪੁੱਤ, ਆਹ ਕੀ ਆ? ਕੋਈ ਐਫਟੀ ਆ?
ਐਫਡੀ ਮਾਤਾ ਸਾਡੀ ਕਿੱਥੋਂ ਬੈਂਕਾਂ ਚ ਹੋਣੀ ਆ, ਪੈਸਾ ਦੁੱਕੀ ਨਹੀਂ ਸਾਡੇ ਕੋਲ। ਇਹ ਸੰਮਣ ਆਏ ਕੋਰਟ ਚੋਂ।
ਉਹ ਕਾਹਦੇ ਆ ਗਏ ਸੰਮਣ ਹੁਣ?
ਕਵਲ ਭਾਬੀ ਨੇ ਕੇਸ ਕਰਤਾ ਸਾਡੇ ਜਾਇਦਾਦ ਦਾ।
ਹਾਏ ਮੈਂ ਮਰ ਜਾ, ਅਸੀਂ ਤੇ ਅੱਗੇ ਨਹੀਂ ਕਿਤੇ ਉੱਠਣ ਡਏ ਕਿਸੇ ਬੰਨਿਓ, ਇਹ ਕੀ ਬਣ ਗਿਆ ਸਾਡੇ ਨਾਲ? ਪੈਂਦੀ ਤੇ ਪੈਣ ਡਈ ਆ, ਸਾਨੂੰ ਤੇ ਕੋਈ ਸਮਝ ਨਹੀਂ ਲੱਗਣ ਡਈ।
ਸਮਝ ਹੁਣ ਮਾਤਾ ਕੀ ਲੱਗਣੀ, ਕੇਸ ਤੇ ਭੁਗਤਣਾ ਪੈਣਾ।
ਉਹ ਅੱਗੇ ਬਿਮਾਰ ਪਿਆ, ਹੁਣ ਉਹਨੂੰ ਦੱਸਿਆ ਤੇ ਉਹ ਫੇਰ ਭਾਵੇਂ ਇਹਨੂੰ।
ਇਹ ਚੀਜ਼ਾਂ ਗੁੱਝੀਆਂ ਰੱਖਦੀ ਮਾਤਾ, ਦੱਸਣਾ ਤੇ ਪੈਣਾ ਹੀ ਆ।
ਇਹ ਕਾਹਦੇ ਆ ਗਏ ਕਾਗਜ਼ ਆ?
ਇਹ ਕੋਰਟ ਚੋਂ ਡੈਡੀ ਆਏ ਸੰਮਣ, ਪਿਆਦਾ ਦੇ ਗਿਆ ਹੁਣੇ। 9 ਤਰੀਕ ਨੇ ਕੇਸ ਕਰਤਾ ਜਾਇਦਾਦ ਦਾ ਵੀ ਅੱਧ ਚਾਹੀਦਾ ਮੈਨੂੰ ਵਿੱਚੋਂ ਕਵਲ ਨੇ।
ਐਡੀ ਮਾੜੀ ਜਨਾਨੀ ਆ, ਕੋਈ ਸਮਝ ਨਹੀਂ ਲੱਗਣ ਡਈ ਵੀ ਇਹ ਕੀ ਕਰਦੀ ਫਿਰਦੀ ਤੇ ਕੀ ਨਹੀਂ ਕਰਦੀ ਫਿਰਦੀ। ਇਹ ਕਾਹਦੇ ਹੁਣ ਸਾਡੇ ਤੇ ਕੇਸ ਕਰਦੀ ਫਿਰਦੀ? ਹੁਣ ਇਹਦਾ ਜ਼ਮੀਨ ਵੱਲ ਧਿਆਨ ਹੋ ਗਿਆ ਵਾ, ਹੋਰ ਤੇ ਕੁਛ ਛੱਡਿਆ ਨਹੀਂ ਸਾਡੇ ਘਰ ਇਹਨੇ।
ਜੋ ਵੀ ਉਹਨੇ ਕਰਨਾ ਕਰ ਲਵੇ, ਕਹਿਰ ਅੱਗੇ ਵੀ ਨਹੀਂ ਛੱਡੀ ਤੇ ਰਹਿੰਦੀ ਜਿਹੜੀ ਉਹ ਕੱਢ ਲਵੇ। ਸਿਆਣਿਆਂ ਆਖਿਆ ਵਾ, ਬੰਦਾ ਤੰਗਲੀ ਨਾ ਘਰ ਨੂੰ ਡਾਉਣ ਲੱਗੇ ਤੇ ਨਹੀਂ ਉੱਡਦਾ। ਜੇ ਜਨਾਨੀ ਸੂਈ ਦੇ ਨੱਕੇ ਨਾਲ ਡਾਵੇ ਨਾ ਤੇ ਸੂਈ ਥਣ ਘਰ ਦਾ ਬੇੜਾ ਗਰਕ ਕਰਨ ਦੀ ਆ। ਇਹ ਸਾਡੇ ਘਰ ਦਾ ਬੇੜਾ ਗਰਕ ਕਰਨ ਡਈ ਉਹ।
ਐਦੂ ਹੋਰ ਕੀ ਕਰਨਾ ਵਾ? ਆਹ ਅਸੀਂ ਸੋਚਿਆ ਨਹੀਂ ਸੀ ਜਿਹੜਾ ਕੰਮ ਉਹਨੇ ਕਰਕੇ ਤੇ ਰੱਖ ਦਿੱਤਾ ਵਾ ਕਿ ਸਾਡੇ ਨਾਲ ਆਹ ਵੀ ਕੰਮ ਹੋਊਗਾ। ਇਹ ਕਹਾਨੂੰ ਤੇ ਕੋਈ ਸਮਝ ਨਹੀਂ ਲੱਗਣ ਡਈ ਕਿ ਅਸੀਂ ਕੀ ਕਰੀਏ ਤੇ ਕਿਹੜੇ ਬੰਨੇ ਜਾਈਏ ਤੇ ਕੀ ਨਾ।
ਜਿਹੜੀਆਂ ਮਰਜ਼ੀ ਕੋਰਟ ਕਚਹਿਰੀਆਂ 'ਚ ਲੈ ਜੇ, ਸਿਆਣਿਆਂ ਆਖਿਆ ਭਾਈਦਿਆਂ ਨੂੰ ਵਾਹਣ ਇੱਕੋ ਹੀ ਆ, ਗਾੜੀ ਗਾੜੀ ਉਹ ਭੱਜੀ ਜਾਏ ਤੇ ਮਗਰ ਮਗਰ ਅਸੀਂ ਭੱਜੀ ਜਾਵਾਂਗੇ। ਪੈਲੀ ਦਾ ਨਾ ਮਰਲਾ ਵੀ ਦਊਂਗਾ ਮੈਂ।
ਨਹੀਂ, ਪੈਲੀ ਅਸੀਂ ਕਿੱਥੋਂ ਦੇਣੀ ਆ? ਪੈਲੀ ਤੇ ਅਸੀਂ ਦੇਣੀ ਨਹੀਂ ਨਾ, ਜੋ ਮਰਜ਼ੀ ਕਰ ਲਵੇ। ਅਸੀਂ ਤੇ ਮਰ ਕੇ ਕਿਤੇ ਪੋਰੀਆ ਪੋਰੀਆ ਕਰਕੇ ਪੈਲੀ ਬਣਾਈ ਆ। ਇਹ ਆਦੀ ਵੀ ਸੈਨਾ ਮੇਰੇ ਕਾਬੂ ਆ ਜੂਗੀ।
ਮੰਮੀ ਮੰਮੀ, ਉਹ ਤੁਹਾਡੀ ਗੱਲ ਠੀਕ ਆ, ਹੁਣ ਕੇਸ ਭੁਗਤਣਾ ਤੇ ਪੈਣਾ ਹੀ ਆ। ਇੱਕ ਬਿਪਤਾ ਟਲੀ ਨਹੀਂ, ਅਸੀਂ ਟਰੈਕਟਰ ਬਾਰੇ ਸੋਚਦੇ ਵੀ ਟਰੈਕਟਰ ਲਈਏ, ਆ ਹੋਰ ਹੀ ਨਵੀਂ ਬਿਪਤਾ ਪੈ ਗਈ ਆ। ਮੈਨੂੰ ਸੋਚ ਸੋਚ ਕੇ ਹੁੰਦਾ ਵੀ ਅਸੀਂ ਹੁਣ ਉਹ ਕੇਸ ਭੁਗਤਾਂਗੇ ਕਿ ਟਰੈਕਟਰ ਘਰ ਲਿਆਵਾਂਗੇ।
ਤੇ ਕੋਈ ਗੱਲ ਨਹੀਂ, ਜੇ ਉਹ ਤਰੀਕਾਂ ਭੁਗਤਣਗੀਆਂ, ਉਹਨਾਂ ਕਿਹੜਾ ਬਹਿ ਰਹਿਣਾ ਘਰ, ਤੇ ਅਸੀਂ ਭੁਗਤ ਲਾਂਗੇ, ਫੇਰ ਕੀ ਆ? ਇਹ ਨਹੀਂ ਕੇਸ ਲੜਿਆ ਵੀ ਨਹੀਂ, ਜੇ ਇਹਨਾਂ ਨੂੰ ਜ਼ਮੀਨ ਮਿਲ ਜੂ ਤੇ ਆਖੀ।
ਮੰਮੀ, ਉਹ ਤੁਹਾਡੀ ਗੱਲ ਠੀਕ ਆ, ਪਰ ਬਦਨਾਮੀ ਬੜੀ ਹੋਣੀ ਸਾਡੀ।
ਬਦਨਾਮੀ ਅੱਗੇ ਘੱਟ ਹੋਣ ਡਈ ਆ, ਕੁਛ ਨਹੀਂ ਹੁੰਦਾ, ਬਦਨਾਮੀ ਵੱਲ ਨਹੀਂ ਵੇਖੀ ਜਾਂਦਾ, ਆਪਣੇ ਘਰ ਵੱਲ ਜਾਇਦਾਦ ਵੱਲ ਵੇਖਣਾ ਸੀ। ਕੁਛ ਨਹੀਂ ਹੁੰਦਾ, ਉਹਨੂੰ ਕਰਨ ਦੇ ਜੋ ਕਰਦੀ ਆ।
ਜਦੋਂ ਪੈਲੀ ਵਾਲਾ ਜੀਂਦਾ ਜਾਗਦਾ ਵਾ, ਇਹਦੇ ਨਾਲ ਗੁੱਠੇ ਲੱਗਣਗੇ, ਇਹ ਨਾ ਕੁਛ ਕਰੂਗਾ, ਉਹ ਕੀ ਕਰ ਲੈਣਗੀਆਂ? ਕਰ ਲੈਣਗੀਆਂ ਕੁਛ?
ਉਹ ਤਾਂ ਮੰਮੀ ਤੁਹਾਡੀ ਗੱਲ ਠੀਕ ਆ, ਫੇਰ ਵੀ ਕਾਨੂੰਨੀ ਦਾਅ ਪੇਚ ਬੜੇ ਹੁੰਦੇ, ਸਾਨੂੰ ਇਹਦੇ ਬਾਰੇ ਕੀ ਪਤਾ ਹੁਣ, ਅਸੀਂ ਕਿਹੜਾ ਕਚਹਿਰੀ
ਏਦਾਂ ਕਿੱਦਾਂ ਕਰ ਲੈਣਗੀਆਂ?
ਕੋਰਟ ਕਚਹਿਰੀ ਮੇਰੇ ਨਾਂ ਤੋਂ ਲਾ ਦੂਗਾ, ਜਿੰਨੇ ਚਿਰ ਮੈਂ ਜੀਣਾ ਜਾਇਦਾਦ ਮੇਰੀ ਆ, ਮੈਂ ਸਿੱਧੀ ਬੈ ਕਰ ਦੂੰਗਾ।
ਗਏ ਕਦੀ।
ਆਹ ਕਾਹਦੇ ਕਾਗਜ਼ ਜਿਹੇ ਪਏ ਆ? ਕਵਲਜੀਤ ਕੌਰ ਆ, ਮੇਰੀ ਗੱਲ ਸੁਣਿਓ।
ਹਾਂ, ਕੀ ਗੱਲ ਆ?
ਆਹ ਕਾਹਦੇ ਕਾਗਜ਼ ਆ? ਉੱਤੇ ਕਵਲ ਦਾ ਨਾਂ ਲਿਖਿਆ, ਕੋਈ ਐਫਡੀ ਉਫਡੀ ਪੁੱਗੀ ਆ?
ਪੈਸੇ ਘੱਲੇ ਕਵਲ ਨੇ ਸਾਡੇ ਵਾਸਤੇ 5 ਲੱਖ ਰੁਪਈਆ ਵੀ ਟਰੈਕਟਰ ਲੈ ਆਓ। ਧਿਆਨ ਨਾਲ ਪੜ੍ਹ ਕੇ ਲਿਖਿਆ ਤੇ ਆਵੇ, ਕੋਰਟ ਦੇ ਸੰਮਣ ਵਾ, ਅਗਲੀ ਨੇ ਕੇਸ ਕਰਤਾ ਸਾਡੇ ਤੇ ਵੀ ਜ਼ਿਆਦਾ ਹਿੱਸਾ ਦਿਓ ਮੈਨੂੰ।
ਹਾਏ ਮੇਰੇ ਰੱਬਾ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇਹ ਜਨਾਨੀ ਕਰਦੀ ਕੀ ਫਿਰਦੀ ਆ। ਅਸੀਂ ਹਿੱਸਾ ਕਾਹਦਾ ਦੇਣਾ ਇਹਨੂੰ? ਸਭ ਕੁਝ ਤੇ ਲੁੱਟ ਪੁੱਟ ਕੇ ਲੈ ਗਈ ਆ, ਮਗਰ ਇਹਨੇ ਕੀ ਛੱਡਿਆ ਵਾ?
ਉਹ ਇਹ ਗੱਲ ਨੂੰ ਮੰਨਦੀ ਆ, ਉਹ ਆਂਦੀ ਮੇਰਾ ਜ਼ਮੀਨ 'ਚ ਵੀ ਹਿੱਸਾ ਤੇ ਘਰ 'ਚ ਵੀ ਹਿੱਸਾ ਬਣਦਾ ਮੇਰਾ ਤੇ ਦੋ ਮੈਨੂੰ।
ਆਈ ਕਿਹੜੇ ਵੇਲੇ ਸੀਗੇ? ਹੁਣੇ ਤੇ ਮੈਂ ਘਰੋਂ ਗਈ ਆ ਸਬਜ਼ੀ ਲੈਣ।
ਮੈਂ ਮੰਨਦਾ ਤੂੰ ਸਬਜ਼ੀ ਤੋੜਨ ਗਈ, ਉੱਥੇ ਖਲੋ ਗਈ ਨਹੀਂ ਕਈ ਭੈਣ ਭਰਾ ਨਾਲ ਗੱਲਾਂ ਡੱਬੀ ਕਰਨ ਤੇ ਉਹ ਸੰਮਣ ਆਇਆ, ਫੜਾ ਕੇ ਤੇ ਗਾਂਹ ਗਿਆ, ਉਹਨੇ ਬੈਂਡ ਵਾਜਿਆ ਨਾ ਸੀ ਵੀ ਤੁਹਾਡੇ ਸੰਮਣ ਆਏ ਲੱਲੋ।
ਹਾਏ ਹਾਏ, ਕਿਸੇ ਦੇ ਲਾਗੇ ਮੈਂ ਕਿੱਥੋਂ ਖਲੋਣਾ ਵਾ? ਹਾਂ, ਜੋਤੀ ਖਲੋਤੀ ਸੀ ਉੱਥੇ ਗਵਾਂਢਣ ਤੇ ਉਹ ਮੈਨੂੰ ਹਾਲ ਚਾਲ ਪੁੱਛਣ ਲੱਗ ਪਈ ਵੀ ਹੁਣ ਤੂੰ ਠੀਕ ਆ, ਕਿੱਦਾਂ ਦਵਾਈ ਦਾਰੂ ਚੱਲਦਾ ਵਾ? ਤੇ ਮੈਂ ਕਿਹਾ ਹਾਂ, ਹੁਣ ਤੇ ਮੈਂ ਬਿਲਕੁਲ ਠੀਕ ਆ। ਤੇ ਉਹ ਲੱਗ ਪਈ ਗੱਲਾਂ ਕਰਨ, ਨੀ ਭੈਣਾ ਚੰਗਾ ਹੋ ਗਿਆ ਤੇਰਾ ਮੁੰਡਾ ਘਰ ਆ ਗਿਆ ਵਾ, ਤੁਹਾਡਾ ਤੇ ਸਾਰੇ ਜੀ ਸੁੱਕਣੇ ਪਏ ਸੀਗੇ। ਤੇ ਉਹ ਗੱਲਾਂ ਕਰਦਾ ਮੈਨੂੰ ਟਾਈਮ ਲੱਗ ਗਿਆ ਤੇ ਆਹ ਸਿਆਪਾ ਆਉਂਦਿਆਂ ਨੂੰ ਫੇਰ ਨਵਾਂ ਹੀ ਪੈ ਗਿਆ।
ਮੈਂ ਤੇ ਪਿੰਡੋਂ ਆਇਆ ਸੀ ਤੇ ਡੈਡੀ ਬੜੀ ਟੈਨਸ਼ਨ ਲੈਣਾ ਟਰੈਕਟਰ ਦੀ। ਮੈਂ ਕਿਹਾ ਡੈਡੀ ਟੈਨਸ਼ਨ ਲਓ, ਮੈਂ ਇੰਤਜ਼ਾਮ ਕਰਨ ਡਿਆ ਪੈਸਿਆਂ ਦਾ ਤੇ ਆਪਾਂ ਟਰੈਕਟਰ ਲਿਆਉਣਾ ਵਾ। ਇੱਕ ਬਿਪਤਾ ਮੁੱਕਦੀ ਨਹੀਂ ਤੇ ਦੂਜੀ ਸਿਰ ਤੇ ਹੋਰ ਆ ਪੈਂਦੀ ਆ। ਮੈਨੂੰ ਕੋਈ ਸਮਝ ਲੱਗਣ ਦੀ ਕਿ ਹੁਣ ਕਰੀਏ ਤੇ ਕੀ ਕਿ ਨਾ ਕਰੀਏ।
ਹਾਏ, ਮੈਨੂੰ ਤੇ ਆਪ ਨਹੀਂ ਪਤਾ ਲੱਗਣ ਡਿਆ ਵੀ ਕਿੱਥੋਂ ਪੈਸਿਆਂ ਦਾ ਬੰਦੋਬਸਤ ਹੋਊਗਾ, ਸਾਡੇ ਕੋਲ ਕੀ ਆ ਜਿਹੜਾ ਹੋਗਾ ਲੋਕਾਂ ਨੂੰ ਦੇਖਦਾ ਵਾ। ਮੈਨੂੰ ਤੇ ਇਹ ਜਨਾਨੀ ਦੀ ਸਮਝ ਨਹੀਂ ਆਉਂਦੀ ਵੀ ਇਹਨੂੰ ਇਸ ਘਰ ਦੇ ਵਿੱਚ ਕੀ ਦੇਖਦਾ ਵਾ। ਸਾਨੂੰ ਤਾਂ ਅੱਗੇ ਬਿਮਾਰੀ ਨੇ ਤੂੰ ਛੱਡਿਆ ਵਾ, ਕਿੰਨਾ ਸਾਡਾ ਪੈਸਾ ਲੱਗ ਗਿਆ, ਹੁਣ ਅਸੀਂ ਕਿੱਥੋਂ ਲਵਾਂਗੇ ਪੈਸੇ? ਮੈਂ ਤੇ ਆਨੀ ਆ ਤੁਸੀਂ ਏਦਾਂ ਕਰੋ, ਹੀਰੇ ਭਾਜੀ ਨੂੰ ਫੋਨ ਕਰੋ, ਉਹ ਆਉਣ ਵਾਲੇ ਆ ਬਾਹਰੋਂ, ਹੋ ਸਕਦਾ ਉਹ ਹੀ ਪੈਸਾ ਧੇਲਾ ਕੋਈ ਕਰ ਦੇਣ।
ਨਾ ਨਾ ਨਾ, ਮੈਂ ਨਹੀਂ ਇਹ ਕੰਮ ਕਰਨਾ। ਅੱਗੇ ਵਿਚਾਰੇ ਦਾ ਨਾ ਦੁਖੀ ਕਿੰਨਾ ਪਤਾ ਕਿੰਨੀ ਟੈਨਸ਼ਨ ਦਿਮਾਗ ਤੇ, ਸਾਰਾ ਘਰ ਦਾ ਨਾ ਉੱਜੜ ਗਿਆ ਅੱਗੇ। ਮੈਂ ਕਿਹੜੇ ਮੂੰਹ ਨਾਲ ਪੈਸੇ ਮੰਗਾ ਕੋ, ਮੈਂ ਇਹ ਕੰਮ ਨਹੀਂ ਕਰਨਾ।
ਕੰਮ ਤੇ ਨਹੀਂ ਕਰਨਾ, ਪਰ ਹੁਣ ਕਰੀਏ ਕੀ? ਕੋਈ ਹੱਲ ਹੋਰ ਦਿਖਦਾ ਵੀ ਨਹੀਂ ਆ। ਸਾਡੇ ਕੋਲ ਕਿੱਥੇ ਪੈਸਾ ਧੇਲਾ ਵਾ, ਕੀ ਕਰਾਂਗੇ ਅਸੀਂ? ਮੈਨੂੰ ਤੇ ਕੋਈ ਗੱਲ ਦੀ ਸਮਝ ਨਹੀਂ ਆਉਂਦੀ।
ਉਹ ਜੇ ਪਈਆਂ ਸਿਰ ਤੇ ਤੇ ਕੱਟਣੀਆਂ ਪੈਣੀਆਂ, ਕੋਈ ਗੱਲ ਨਹੀਂ, ਮੈਂ ਕਰ ਲੈਣਾ ਇੰਤਜ਼ਾਮ ਕਿਸੇ ਪਾਸੇ। ਪਹਿਲਾਂ ਆਹ ਬਰਾਜ ਲਵੇ ਲਾ ਲਾਂ, ਵਕੀਲ ਨਾਲ ਗੱਲ ਕਰਨੀ ਪੈਣੀ ਹੁਣ, ਜਵਾਬ ਤੇ ਦੇਣਾ ਪੈਣਾ ਕਿ ਨਹੀਂ ਹੁਣ ਮੈਨੂੰ? ਡੈਡੀ ਤੇ ਮੈਂ ਜਾਣੇ ਕਿਸੇ ਕਿਹਦਾ ਫੋਨ ਆ? ਲੈ ਮੈਂ ਕਿਹਦਾ ਫੋਨ ਆ ਗਿਆ ਬਾਹਰੋਂ? ਲੈ ਕਰ ਗੱਲ ਤੂੰ।
ਤੁਸੀਂ ਕਰ ਲਓ।
ਕਰ ਲਾ, ਮੈਂ ਅੰਦਰ ਚੱਲਿਆ, ਲੰਮਾ ਪੈਣ ਲੱਗਾ ਘੜੀ।
ਹੈਲੋ, ਸਤਿ ਸ੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਚਾਲ ਵਾ? ਆਪਣਾ ਵੀ ਠੀਕ ਆ ਪੁੱਤ। ਕੀ ਕਰਨ ਡਿਆ? ਡਿਊਟੀ ਤੇ ਆ? ਚੱਲ ਚੰਗਾ ਪੁੱਤ।
ਕਿਹਦਾ ਫੋਨ ਆ ਪਰਮਜੀਤ?
ਮੰਮੀ, ਮੈਂ ਕਦਾ ਆਉਣ ਡਿਆ ਬਾਹਰੋਂ।
ਹਾਂ, ਕੀ ਆਂਦਾ ਵਾ?
ਹੈਂ?
ਵਧਾਈ ਹੋਵੇ ਬਹੁਤ ਬਹੁਤ। ਪਰ ਪੁੱਤ ਇੱਕ ਗੱਲ ਹੈਗੀ ਸੀਗੀ, ਜੇ ਤੇ ਤੂੰ ਇੱਧਰ ਆਣ ਕੇ ਕਰਦਾ ਨਾ ਤੇ ਸੱਚੀ ਅਸੀਂ ਵੀ ਸਾਰੇ ਵਿਆਹ ਵੇਖ ਲੈਂਦੇ, ਬੜੀ ਖੁਸ਼ੀ ਹੁੰਦੀ। ਚੱਲ ਫੋਟੋ ਪਾ ਦੀ, ਨਾਲੇ ਵੀਡੀਓ ਕਾਲ ਕਰਦੀ, ਅਸੀਂ ਇੱਥੇ ਹੀ ਨੱਚ ਟੱਪ ਲਵਾਂਗੇ।
ਨੀ ਕੀ ਗੱਲਾਂ ਕਰੀ ਜਾਨੀ, ਮੈਨੂੰ ਵੀ ਕੁਛ ਦੱਸ ਲਾ, ਕੱਲੀ ਕਰੀ ਜਾਣ ਡਈ ਆ।
ਮੰਮੀ ਦੱਸਦੀ ਆ ਦੱਸਦੀ ਆ, ਜੇ ਇੱਕ ਬੰਨੇ ਦੁੱਖ ਆਉਣ ਡੇ ਸਾਡੇ ਘਰ ਤੇ ਖੁਸ਼ੀ ਵੀ ਆਉਣ ਡਈ ਆ। ਮੈਨੂੰ ਮਹਿਕ ਨਾਲ ਗੱਲ ਕਰ ਲੈਂਦੇ। ਚੱਲ ਠੀਕ ਆ, ਪਹਿਲਾਂ ਮੈਂ ਦਾਦੀ ਤੇਰੀ ਨੂੰ ਦੱਸਦਾ। ਮੰਮੀ ਮਹਿਕ ਆਖਣ ਡਿਆ ਵਾ ਕਿ ਮੇਰਾ ਵਿਆਹ ਵਾ, ਮੈਂ ਕੁੜੀ ਪਸੰਦ ਕਰ ਲਈ ਆ ਇੱਥੇ ਤੇ ਉੱਥੇ ਹੀ ਵਿਆਹ ਕਰਾ ਲੈਣਾ ਵਾ।
ਆਹ ਬਾਹਰ ਹੀ ਵਿਆਹ ਕਰਾ ਲੈਣਾ ਵਾ?
ਹਾਂ ਮੰਮੀ, ਤੇ ਉਹ ਆਖਣ ਡਿਆ ਸੀ ਦਾਦੀ ਨੂੰ ਵੀ ਦੱਸ ਦਿਓ, ਤੇ ਮੈਂ ਤੇ ਆਨੀ ਆ ਵੀ ਤੁਸੀਂ ਵੀ ਚੱਲ ਜਾਓ ਵੇਖ ਆਓ ਵਿਆਹ।
ਬਾਹਰ ਮੈਂ ਕਿੱਦਾਂ ਚੱਲ ਜੂੰਗੀ, ਵਿਆਹ ਕਿੱਦਾਂ ਵੇਖ ਆਉਂਗੀ?
ਚੱਲ ਕੋਈ ਗੱਲ ਨਹੀਂ ਮੰਮੀ, ਅੱਜ ਕੱਲ ਮੁੰਡੇ ਕੁੜੀਆਂ ਕਰਦੇ ਹੀ ਏਦਾਂ ਵਾ, ਜਿਹਦੀ ਪਸੰਦ ਹੋਵੇ ਉੱਥੇ ਵਿਆਹ ਕਰ ਲੈਂਦੇ ਆ। ਨਾਲੇ ਮੈਂ ਤੇ ਆਨੀ ਚੰਗਾ ਵਾ, ਸਗੋਂ ਦਿਲ ਮਿਲੇ ਦੀ ਗੱਲ ਹੁੰਦੀ ਆ। ਇੱਥੇ ਵੀ ਕੀਤਿਆਂ ਕੀ ਫਾਇਦਾ ਵਾ ਜੇ ਕਿਸੇ ਦੀ ਉਹ ਗੱਲ ਨੇਪਰੇ ਨਾ ਚੜੇ। ਹੁਣ ਆ ਕਵਲ ਵਾਲੀ ਵੇਖ ਲਓ ਕੀ ਖੱਚਰ ਖੇਡ ਪਈ ਆ, ਸਮਝ ਹੀ ਨਹੀਂ ਲੱਗਦੀ ਵੀ ਕੀ ਘਰ ਚ ਬਣ ਡਿਆ ਵਾ ਕੀ ਨਹੀਂ ਬਣ ਡਿਆ।
ਪਰ ਇਹ ਵਾ ਨਾ ਧੀਏ, ਚੱਲ ਇੱਥੇ ਕਰਦਾ ਤੇ ਇੱਥੇ ਵਿਆਹ ਕਰਾਉਂਦਾ ਤੇ ਅਸੀਂ ਵੀ ਸੌ ਖੁਸ਼ੀਆਂ ਕਰਦੇ, ਕਿਤੇ ਸਾਡੇ ਘਰ ਵੀ ਖੁਸ਼ੀਆਂ ਆਉਂਦੀਆਂ। ਹੁਣ ਬਾਹਰ ਇੱਥੇ ਵਾਲਿਆਂ ਕਿਹੜਾ ਭੈਣ ਭਰਾਵਾਂ ਨੇ ਵੇਖਣਾ ਵੀ ਬਾਹਰ ਵਿਆਹ ਕਰ ਲਿਆ ਚਾਹੇ ਨਹੀਂ ਕਰ ਲਿਆ। ਜਦੋਂ ਕਿਤੇ ਆਊਗਾ ਉਦੋਂ ਹੀ ਅਸੀਂ ਪਾਰਟੀ ਕਰਾਂਗੇ ਨਾ, ਫੇਰ ਹੀ ਭੈਣ ਭਰਾਵਾਂ ਨੂੰ ਸੱਦਾਂਗੇ।
ਮੰਮੀ ਗੱਲ ਤੇ ਤੁਹਾਡੀ ਠੀਕ ਆ, ਪਰ ਕੀ ਪਤਾ ਵਾ ਨਿਆਣਾ ਕੀ ਦਿਲ ਦੇ ਵਿੱਚ ਸੋਚਦਾ ਵਾ। ਸੋਚਦਾ ਹੋਊਗਾ ਵੀ ਇੱਥੇ ਮੇਰੀ ਮਾਂ ਹੁੰਦੀ ਤੇ ਕਈ ਚਾਅ ਮਲਾਹ ਕਰਨੇ ਸੀਗੇ, ਤੇ ਮਾਂ ਉਹਦੀ ਤੇ ਉਹ ਗੱਲ ਸੁੱਟ ਕੇ ਹੀ ਬਹਿ ਗਈ ਆ। ਉਹ ਮੈਨੂੰ ਕਹਿਣ ਡਿਆ ਹੈਗਾ ਵੀ ਚਾਚੀ ਮੈਂ ਕਦੀ ਫੋਨ ਨਹੀਂ ਕੀਤਾ ਉੱਥੇ ਤੇ ਨਾ ਮੇਰਾ ਜੀ ਕਰਦਾ ਕਰਨ ਨੂੰ, ਮੰਮੀ ਨੇ ਕੰਮ ਨਹੀਂ ਚੰਗੇ ਕੀਤੇ ਤੁਹਾਡੇ ਨਾਲ। ਪਰ ਇੱਕ ਗੱਲ ਹੈਗੀ ਮੰਮੀ, ਫੇਰ ਵੀ ਭਾਵੇਂ ਜਿੱਦਾਂ ਮਰਜ਼ੀ ਆ ਨਾ, ਆਹ ਜਿਹੜੇ ਟਾਈਮ ਆ ਨਾ ਮਾਵਾਂ ਨਾਲ ਹੀ ਚੰਗੇ ਲੱਗਦੇ ਆ। ਪਰ ਉਹ ਮੁੰਡੇ ਨੇ ਇੱਕ ਵਾਰੀ ਨਹੀਂ ਉਹ ਗੱਲ ਆਪਣੀ ਮਾਂ ਨੂੰ ਫੋਨ ਕੀਤਾ।
ਕੀ ਕਰਨਾ ਫਿਰ ਪੁੱਤ, ਜਦੋਂ ਮਾਂ ਨੇ ਨਹੀਂ ਸਮਝਿਆ ਵੀ ਮੇਰਾ ਪੁੱਤ ਵਾ, ਚਲੋ ਬਾਹਰ ਗਿਆ ਵਾ, ਅਸਕਰ ਨੂੰ ਘਰ ਆਉਣਾ, ਮੈਂ ਉਹਨੂੰ ਵਿਆਹਾਂ, ਸਾਰੇ ਕੰਮ ਕਰਾਂ, ਤੇ ਉਹ ਮੁੰਡੇ ਦੇ ਵੀ ਹੁਣ ਦਿਲ ਦੇ ਵਿੱਚ ਜ਼ਹਿਰ ਭਰ ਗਈ ਆ ਵੀ ਚੱਲ ਜੇ ਮੇਰੀ ਮਾਂ ਨਹੀਂ ਇੱਥੇ ਤੇ ਮੈਂ ਬਾਹਰ ਹੀ ਕਰਾ ਲੈਣਾ। ਸਾਰੀ ਦੁਨੀਆ ਹੀ ਇਹ ਕੰਮ ਕਰਾਉਣ ਡਈ ਆ, ਉਹ ਤੇ ਗੱਲ ਵੱਖਰੀ। ਤੇ ਚੱਲ ਅਸੀਂ ਮਾਵਾਂ ਵਰਗੇ ਹੀ, ਤੂੰ ਕਿਹੜਾ ਉਹਨੂੰ ਬੁਰਾ ਲੱਗਦਾ ਹੀ ਸੀਗੀ।
ਮੰਮੀ ਇਹੋ ਤੇ ਹੈ ਵਾ ਵੀ ਚੱਲ ਮੈਂ ਬੁਰੀ ਤੇ ਨਹੀਂ ਲੱਗਦੀ, ਤਾਈਓ ਤਾਂ ਉਹਨੇ ਆਪਣੀ ਖੁਸ਼ੀ ਸਾਡੇ ਨਾਲ ਸਾਂਝੀ ਕੀਤੀ ਆ। ਤੇ ਗੱਲ ਇਹ ਵੀ ਆ ਵੀ ਤੁਸੀਂ ਵੀ ਕੋਈ ਗੱਲ ਨਾ ਕਰਿਓ, ਮੈਂ ਉਹਦੀ ਹਾਂ ਦੇ ਵਿੱਚ ਹਾਂ ਮਿਲਾਤੀ ਆ ਵੀ ਕੋਈ ਨਹੀਂ ਪੁੱਤ, ਜਿੱਦਾਂ ਤੈਨੂੰ ਚੰਗਾ ਲੱਗਦਾ ਨਾ ਤੂੰ ਉਦਾਂ ਹੀ ਕਰ, ਸਾਨੂੰ ਨਹੀਂ ਕੋਈ ਵੀ ਗੁੱਸੇ ਨਾਰਾਜ਼ਗੀ ਹੈਗੀ। ਉਹ ਕਹਿੰਦਾ ਕੋਈ ਨਹੀਂ ਮੈਂ ਇੱਥੇ ਆਉਂਗਾ ਤੇ ਫਿਰ ਪਾਰਟੀ ਸ਼ਾਰਟੀ ਕਰਾਂਗੇ। ਮੈਂ ਚੱਲ ਕੋਈ ਗੱਲ ਨਹੀਂ ਪੁੱਤ, ਜਦੋਂ ਤੁਸੀਂ ਆਏਗਾ ਨਾ ਤੇ ਅਸੀਂ ਗੱਜ ਵੱਜ ਕੇ ਕਰਾਂਗੇ ਪਾਰਟੀ ਸ਼ਾਰਟੀ, ਤੂੰ ਫਿਕਰ ਨਾ ਕਰ।
ਚੱਲ ਪੁੱਤ ਨਿਆਣਿਆਂ ਦੀਆਂ ਅੱਜ ਕੱਲ ਮਰਜ਼ੀਆਂ ਵਾ ਤੇ ਅਸੀਂ ਕਹਿ ਵੀ ਕੀ ਸਕਦੇ ਆ ਹੁਣ।
ਇਹ ਤੇ ਗੱਲ ਤੁਹਾਡੀ ਠੀਕ ਆ।
ਹੈ ਕਿ ਨਹੀਂ? ਜੇ ਅਸੀਂ ਉਹਨੂੰ ਵੀ ਕੁਛ ਕਿਹਾ ਤੇ ਉਹ ਵੀ ਐਵੇਂ ਸਾਨੂੰ ਮੁੜ ਕੇ ਫੋਨ ਨਾ ਕਰੂਗਾ, ਸਾਨੂੰ ਕੋਈ ਮਾੜੇ ਸਮਝੂਗਾ।
ਹਾਂਜੀ।
ਤੇ ਚੱਲ ਠੀਕ ਆ, ਜੋ ਕੋ ਕਰ ਲਿਆ ਉਹਨੇ ਚੰਗਾ ਕਰ ਲਿਆ, ਅਸੀਂ ਕੀ ਕਹਿ ਸਕਦੇ ਹਾਂ।
ਹੂੰ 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 ਚੰਗਾ ਹਾਂਜੀ ਹਾਂਜੀ ਮੰਮੀ, ਸਾਨੂੰ ਕੀ ਲੋੜ ਆ। ਚੱਲ ਮੰਮੀ, ਮੈਂ ਵੀ ਸਬਜ਼ੀ ਚੀਰ ਲਾਂ, ਲੇਟ ਹੋਣ ਡਈ ਆ।
ਚੱਲ ਚੀਰ ਲਾ, ਧਰ ਲਾ, ਧਰਨੀ ਤੇ ਪੈਣੀ ਆ, ਹੁਣ ਕੀ ਕਰਨਾ। ਹਾਏ ਰੱਬਾ, ਪੰਮੋ ਨੂੰ ਤੇ ਮੈਂ ਕਹਿ ਤਾ ਵੀ ਚੱਲ ਕੋਈ ਗੱਲ ਨਹੀਂ, ਨਿਆਣੇ ਅੱਜ ਕੱਲ੍ਹ ਦੇ ਏਦਾਂ ਹੀ ਕਰਦੇ ਆ। ਤੇ ਪਰ ਸੌ ਰੀਝਾਂ ਸਾਡੇ ਢਿੱਡ ਦੀਆਂ ਢਿੱਡ 'ਚ ਹੀ ਰਹਿ ਗਈਆਂ। ਮਰਜ਼ੀਆਂ ਹੀ ਮਾਂ ਨੇ ਕੀਤੀਆਂ ਤੇ ਉਹਨੂੰ ਛੱਡ ਕੇ ਚਲ ਗਈ, ਤੇ ਮਰਜ਼ੀਆਂ ਹੀ ਫਿਰ ਪੁੱਤ ਨੇ ਕਰਕੇ ਵਿਖਾਲ ਦਿੱਤੀਆਂ। ਤੇ ਆ ਲੈ।
ਹੁਣ ਏਦਾਂ ਕਰਦੀ ਆ, ਰਾਜਵਿੰਦਰ ਨੂੰ ਲਾਉਣੀ ਫੋਨ, ਉਹਨੂੰ ਦੱਸਦੀ ਆ ਵੀ ਕਵਲ ਦੇ ਮੁੰਡੇ ਦਾ ਵਿਆਹ ਵਾ ਤੇ ਇਹ ਖੁਸ਼ਖਬਰੀ ਨਾ ਕਵਲ ਨੂੰ ਦੇ ਦੀ, ਪਤਾ ਇਹਨੂੰ ਲੱਗ ਜੂਗਾ। ਬਥੇਰੇ ਦੁੱਖ ਦੇ ਲਏ ਇਹਨੇ ਤੇ ਹੁਣ ਇਹਨੂੰ ਜਦੋਂ ਦੁੱਖ ਮਿਲੂਗਾ ਨਾ, ਠੰਡ ਮੇਰੇ ਕਾਲਜੇ ਉਦੋਂ ਹੀ ਪੈਣੀ ਆ। ਇਹਨੂੰ ਪਤਾ ਲੱਗੂਗਾ ਵੀ ਧੀਆਂ ਪੁੱਤਾਂ ਦੇ ਸੁੱਖ ਜਾਂ ਦੁੱਖ ਦੇ ਵਿੱਚ ਸ਼ਾਮਲ ਹੋਣ ਨਾਲ ਨਾ ਕੀ ਦਿਲ ਤੇ ਬੀਤਦੀ ਆ। ਜਦੋਂ ਹੁਣ ਪੁੱਤ ਨੇ ਵਿਆਹ ਕਰਾ ਲਿਆ ਤੇ ਮਾਂ ਨੂੰ ਪੁੱਛਿਆ ਨਾ, ਤੇ ਆਪੇ ਪਤਾ ਲੱਗ ਜੂਗਾ ਵੀ ਮੈਂ ਉਹਨਾਂ ਦੇ ਮਨੋਂ ਲੱਥ ਗਈ ਆ, ਹੁਣ ਨਹੀਂ ਮੈਨੂੰ ਕਿਸੇ ਨੇ ਵੀ ਘਰ ਦੇ ਵਿੱਚ ਵੜਨ ਦੇਣਾ। ਵੱਡੀ ਆਈ ਸੀ ਕੇਸ ਕਰਨ ਵਾਲੀ, ਹੁਣ ਪਤਾ ਲੱਗੂਗਾ ਵੀ ਕੇਸ ਕਿੱਦਾਂ ਕਰੀਦੇ ਆ। ਏਦਾਂ ਕਰਦੀ ਆ, ਅੰਦਰ ਜਾ ਕੇ ਫੋਨ ਲਾਉਣੀ ਆ, ਫੇਰ ਕੁਛ ਵੱਧ ਘੱਟ ਬੋਲਿਆ ਨਾ, ਮੰਮੀ ਨੇ ਸੁਣ ਲਿਆ ਜਾਂ ਇਹਨਾਂ ਨੇ ਸੁਣ ਲਿਆ ਤੇ ਮੇਰੇ ਦੁਆਲੇ ਹੋ ਜਾਣਾ ਵੀ ਤੇਰੇ ਤੇ ਤਾਂ ਅੱਗੇ ਬੜੇ ਪੈਸੇ ਲਾਏ, ਤੂੰ ਫੇਰ ਉਹ ਝੂਠ ਨੂੰ ਯਾਦ ਕਰਦੀ ਆ।